ਸਿੱਖਾਂ ਨੇ ਆਖਿਆ ਕਿ ਰਾਵੀ ਦਰਿਆ ਪਾਰ ਕਰ ਜੀਏ। ਰਾਵੀ ਦਰਿਆ ਪਾਰ ਕਰਨਾ ਸੀ, ਕਹਿੰਦੇ ਪਹਿਲਾਂ ਦੇਖ ਲਈਏ ਕਿ ਡੂੰਘਾਈ ਕਿੰਨੀ ਕੁ ਹੈ। ਵੇਖੋ ਸਿੱਖਾਂ ਦਾ ਆਪਸੀ ਪਿਆਰ। ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ, ਇਹ ਚਾਰ ਭਰਾ ਸਨ। ਇਹਦੇ ਦੋ ਭਰਾਵਾਂ ਨੇ ਪਹਿਲਾਂ ਰਾਵੀ ਦਰਿਆ ਦੇ ਵਿੱਚ ਘੋੜੇ ਠੇਲੇ ਤੇ ਘੋੜੇ ਠੇਲ ਕੇ ਆਖਿਆ ਅਸੀਂ ਦਰਿਆ ਦੀ ਡੂੰਘਾਈ ਵੇਖਦੇ ਹਾਂ, ਬਹੁਤਾ ਨੁਕਸਾਨ ਨਾ ਹੋਵੇ। ਵੇਖੋ ਪਿਆਰ। ਜਦੋਂ ਉਹਨਾਂ ਨੇ ਦਰਿਆ ਦੇ ਵਿੱਚ ਘੋੜੇ ਠੇਲੇ ਤੇ ਦੋਨੋਂ ਹੀ ਰੁੜ ਗਏ, ਵਾਪਸ ਆਏ ਨਾ, ਪਰ ਬਾਕੀ ਤੇ ਉਹਨਾਂ ਨੇ ਬਚਾ ਲਿਆ ਨਾ। ਇਹ ਸਾਡਾ ਪਿਆਰ ਆਪਸੀ ਕਿ ਸਿੱਖ ਨੇ ਸਿੱਖ ਨੂੰ ਬਚਾਉਣਾ, ਸਿੱਖ ਨੇ ਕੌਮ ਦੇ ਭਲੇ ਦੇ ਵਾਸਤੇ ਲੋਚਣਾ। ਹੋ ਸਕਦਾ ਹੈ ਉਹਦੇ ਵਿੱਚ ਆਪਣਾ ਆਪ ਕੁਰਬਾਨ ਵੀ ਕਰਨਾ ਪੈ ਜਾਵੇ। ਇੱਕ ਪਾਸੇ ਦਰਿਆ ਸੀ, ਇਹ ਵੀ ਰੋੜ ਰਿਹਾ, ਇੱਕ ਪਾਸੇ ਅੱਗ ਲੱਗੀ ਹੋਈ ਹੈ, ਇੱਕ ਪਾਸੇ ਪਹਾੜੀਏ ਵੀ ਗੋਲੀਆਂ ਚਲਾ ਰਹੇ ਨੇ, ਇੱਕ ਪਾਸੇ ਲਖਪਤ ਰਾਏ ਤੋਪਾਂ ਦੇ ਗੋਲੇ, ਤੇ ਜਿਵੇਂ ਰੁੱਖਾਂ ਤੋਂ ਤਰੇਲ ਡਿੱਗਦੀ ਹੈ, ਇਸ ਤਰ੍ਹਾਂ ਰੁੱਖਾਂ ਤੋਂ ਸਿੱਖਾਂ ਦਾ ਖੂਨ ਤੇ ਬੋਟੀਆਂ ਡਿੱਗ ਰਹੀਆਂ ਨੇ। ਪਰ ਸਿੱਖ ਚੜ੍ਹਦੀ ਕਲਾ ਦੇ ਵਿੱਚ। ਆਪ ਦਾ ਇੱਕ ਬਚਨ ਹੈ, ਸਰਵਰ ਪੰਖੀ ਹੇਕੜੋ ਫਾਹੀਵਾਲ ਪਚਾਸ, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਇਹ ਕੌਮ ਰੂਪੀ ਪੰਛੀ ਇਕੱਲਾ ਵਾ ਤੇ ਪੰਜਾਹ ਸ਼ਿਕਾਰੀਆਂ ਨੇ ਇਹਨੂੰ ਘੇਰਿਆ ਹੋਇਆ ਹੈ। ਆਸ ਕਿਹਦੀ ਆ? ਸਭ ਕਹਿੰਦੇ ਸੱਚੇ ਦੀ। ਸਾਨੂੰ ਸਾਰੇ ਪਾਸਿਆਂ ਤੋਂ ਘੇਰਿਆ ਹੋਇਆ ਸੀ, ਇੱਕ ਆਸ ਸੀ ਅਕਾਲ ਪੁਰਖ ਦੀ, ਪਰਮਾਤਮਾ ਦੀ।